ਪਿਛਲੇ ਲੰਮੇ ਸਮੇਂ ਤੋਂ ਐਥਲੈਟਿਕਸ ਦੀ ਦੁਨੀਆ ਵਿੱਚ ਲਗਾਤਾਰ ਇੱਕ ਸਨਸਨੀ ਵਾਂਗ ਚਮਕ ਰਿਹਾ ਹੈ ਪੰਜਾਬ ਨਾਲ ਸੰਬੰਧਿਤ ਸਿੱਖ ਨੌਜਵਾਨ ਗੁਰਿੰਦਰਵੀਰ ਸਿੰਘ, ਅਤੇ ਹੁਣ ਉਸ ਨੇ ਖੇਡਾਂ ਦੀ ਦੁਨੀਆ ਵਿੱਚ, ਐਥਲੈਟਿਕਸ ਦੀ ਦੁਨੀਆ ਵਿੱਚ ਇੱਕ ਨਵਾਂ ਰਿਕਾਰਡ ਬਣਾ ਦਿੱਤਾ ਹੈ, ਜਿਸ ਦੀ ਸਾਰੇ ਪਾਸੇ ਚਰਚਾ ਹੋ ਰਹੀ ਹੈ। ਗੁਰਿੰਦਰਵੀਰ ਸਿੰਘ ਨੇ ਇੰਡੀਅਨ ਗ੍ਰਾਂਡ ਪ੍ਰੀ ਵਨ ਦੇ ਮੁਕਾਬਲਿਆਂ ਵਿੱਚ ਦੌੜਦਿਆਂ ਸੌ ਮੀਟਰ ਦੀ ਦੌੜ ਦਸ ਅਸ਼ਾਰੀਆ ਦੋ ਸਿਫਰ ਸਕਿੰਟ ਦੇ ਸਮੇਂ ਨਾਲ ਮੁਕੰਮਲ ਕਰਕੇ ਭਾਰਤ ਦਾ ਕੌਮੀ ਰਿਕਾਰਡ ਆਪਣੇ ਨਾਂ ਕਰ ਲਿਆ। ਹੁਣ ਤੱਕ ਇਹ ਰਿਕਾਰਡ ਤੋੜਨਾ ਅਸੰਭਵ ਹੀ ਮੰਨਿਆ ਜਾ ਰਿਹਾ ਸੀ, ਜੋ ਕਿ ਮਣੀਕਾਂਤ ਹੋਬਲੀਤਰ ਦੇ ਨਾਂ ਬੋਲਦਾ ਸੀ, ਜਿਸ ਨੇ ਦਸ ਅਸ਼ਾਰੀਆ ਦੋ ਤਿੰਨ ਸਕਿੰਟ ਦੇ ਸਮੇਂ ਵਿੱਚ ਇਹ ਰਾਸ਼ਟਰੀ ਰਿਕਾਰਡ ਬਣਾਇਆ ਸੀ ਅਤੇ ਤਕਰੀਬਨ ਦੋ ਕੁ ਸਾਲ ਪਹਿਲਾਂ ਇਸ ਰਿਕਾਰਡ ਦੇ ਬਣਨ ਤੋਂ ਬਾਅਦ ਇਸ ਨੂੰ ਤੋੜਨਾ ਬਹੁਤ ਅਸੰਭਵ ਮੰਨਿਆ ਜਾ ਰਿਹਾ ਸੀ। ਇਸ ਦੌੜ ਵਿੱਚ ਵੀ ਮਣੀਕਾਂਤ ਹੋਬਲੀਤਰ ਗੁਰਿੰਦਰਵੀਰ ਸਿੰਘ ਦੇ ਨਾਲ ਪੂਰੇ ਜ਼ੋਰ ਨਾਲ ਦੌੜਿਆ, ਪਰ ਗੁਰਿੰਦਰਵੀਰ ਨੇ ਜਿਸ ਤਰੀਕੇ ਨਾਲ ਇਹ ਦੌੜ ਮੁਕੰਮਲ ਕੀਤੀ, ਉਸ ਮੁਕਾਬਲੇ ਮਣੀਕਾਂਤ ਵੀ ਆਪਣਾ ਰਿਕਾਰਡ ਟੁੱਟਦਾ ਵੇਖਦਾ ਹੀ ਰਹਿ ਗਿਆ। ਚੌਵੀ ਸਾਲ ਦੇ ਹੋਣਹਾਰ ਗੁਰਿੰਦਰਵੀਰ ਸਿੰਘ ਨੇ ਦਸ ਅਸ਼ਾਰੀਆ ਦੋ ਸੱਤ ਸਕਿੰਟ ਦੇ ਆਪਣੇ ਹੀ ਬਿਹਤਰੀਨ ਸਮੇਂ ਨੂੰ ਕੁਝ ਸਮੇਂ ਵਿੱਚ ਹੀ ਕੌਮੀ ਰਿਕਾਰਡ ਤੱਕ ਲਿਆਂਦਾ ਹੈ ਅਤੇ ਹੁਣ ਵੱਡੀ ਆਸ ਜਗੀ ਹੈ ਕਿ ਪੰਜਾਬ ਨਾਲ ਸੰਬੰਧਿਤ ਇਹ ਨੌਜਵਾਨ ਆਉਣ ਵਾਲੇ ਸਮੇਂ ਵਿੱਚ ਏਸ਼ੀਆ ਪੱਧਰ ਤੋਂ ਉੱਪਰ ਦੁਨੀਆ ਪੱਧਰ ਉੱਤੇ ਵੀ ਭਾਰਤ ਦਾ ਨਾਂ ਰੌਸ਼ਨ ਕਰੇਗਾ।